ਇਹ ਉਹ ਹੁਕਮਨਾਮਾ ਇਸ ਅਸਥਾਨ ਦਾ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ, ਦਇਆ ਕਿਰਪਾ। ਇੱਥੇ ਕਬੂਲਪੁਰ ਪਿੰਡ ਹੈ, ਉੱਥੋਂ ਇਹ ਹੁਕਮਨਾਮਾ ਇਸ ਸਥਾਨ ਦਾ ਉੱਥੇ ਬਿਰਾਜਮਾਨ ਸੀਗਾ। ਸਾਹਿਬ ਚੰਦ ਮਸੰਦ ਸੀਗਾ, ਉਹਦੇ ਕੋਲ ਹੈ ਸੀ। ਉਹ ਤੋਂ ਬਾਅਦ ਇਹ ਪ੍ਰਾਪਤ ਹੋਇਆ। ਫਿਰ ਉਹਨਾਂ ਦੀ ਨਿਸ਼ਾਨਦੇਹੀ 'ਤੇ ਇਹ ਸਥਾਨ ਪ੍ਰਗਟ ਹੋਇਆ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਉਹ ਹੁਕਮਨਾਮਾ ਵੀ ਇਹ ਗੁਰੂ ਤੇਗ ਅਮਰਦਾਸ ਮਹਾਰਾਜ ਦਾ ਪਵਿੱਤਰ ਸਥਾਨ ਹੈ। ਪਿੱਪਲ ਮੰਗੌਲੀ ਤੋਂ 700 ਕਰਮਾਂ 'ਤੇ ਫਿਰ ਸਥਾਨ ਜਿਹੜਾ ਹੈ ਪ੍ਰਗਟ ਹੋਇਆ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।